ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu farming YouTube channel ਦੇ ਵਿੱਚ। ਸੋ ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਜੁੜੇ ਨੇ, ਉਹ ਫੇਸਬੁੱਕ ਪੇਜ ਨੂੰ ਵੀ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਲਾਈਕ ਕਰ ਲਿਓ। ਤੇ ਦੋਸਤੋ, ਜਿਹੜੀ ਵੀਡੀਓ ਆ ਇਸ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਬਹੁਤ ਵਧੀਆ ਨਗ ਦਿਖਾਉਣ ਜਾ ਰਹੇ ਹਾਂ ਦੋਸਤੋ। ਬਾਕੀ ਜਿਹੜਾ ਫਲੈਕਸ ਤੇ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਏਰੀਆ, ਦੋਸਤੋ ਪਹਿਲਾਂ ਮੈਂ ਦੱਸਣਾ ਚਾਹਾਂਗਾ ਜੀ, ਪਿੰਡ ਮਿਲਕ ਅਕਾਲੀਆਂ ਹੈਗਾ ਜੀ। ਵੀਰ ਅਮਨਦੀਪ ਸਿੰਘ ਢਿੱਲੋਂ ਸਾਹਿਬ ਓਨਰ ਨੇ। ਤੇ ਨੀਲੀ ਰਾਵੀ ਦੇ ਦੋਸਤੋ ਕੱਟੇ ਕੱਟੀਆਂ ਖਰੀਦਣ ਲਈ ਜਿਹੜਾ ਵੀਰ ਹੋਣਾ ਦੇ ਨਾਲ ਸੰਪਰਕ ਵੀ ਤੁਸੀਂ ਕਰ ਸਕਦੇ ਜੇ। ਬਾਕੀ ਜਿਹੜਾ ਫਲੈਕਸ ਦੇ ਵਿੱਚ ਬਿਲਕੁਲ ਨੋਟ ਦਿੱਤਾ ਗਿਆ ਹੈਗਾ, YouTube channel ਆ ਵੀਰ ਦਾ, ਫੇਸਬੁੱਕ ਪੇਜ ਵੀ ਹੈਗਾ ਤੇ ਨਾਲ ਜਿਹੜੇ ਕੰਟੈਕਟ ਨੰਬਰ ਦਿੱਤੇ ਹੋਏ ਹਨ। ਬੱਚੇ ਆ ਦੋਸਤੋ ਨੀਲੀ ਰਾਵੀ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਪਾਕਿਸਤਾਨੀ ਜਿਹੜੀ ਬਰੀਡ ਆ ਨੀਲੀ ਰਾਵੀ ਬਲੱਡ ਲਾਈਨ ਦੇ ਬੱਚੇ ਵੀਰ ਹੋਣਾ ਦੇ ਕੋਲ ਅਕਸਰ ਆਉਂਦੇ ਰਹਿੰਦੇ ਨੇ। ਤੇ ਬਾਕੀ ਜਿਹੜੇ ਪ੍ਰਾਈਵੇਟ ਬੁੱਲ ਨੇ ਆਪਣੇ ਪੰਜਾਬ ਦੇ ਵਿੱਚ ਜੇਕਰ ਮਾਰੀਏ ਝਾਤੀ ਤੇ ਸਰਕਾਰੀ ਬੁੱਲ ਸਾਰਿਆਂ ਦੇ ਬੱਚੇ ਜਿਹੜੇ ਤੁਹਾਨੂੰ ਸਮੇਂ-ਸਮੇਂ ਦੇ ਨਾਲ ਮਿਲਦੇ ਰਹਿਣਗੇ। ਬਿਲਕੁਲ ਵੀਰ ਉਹਨਾਂ ਦਾ ਜਿਹੜਾ ਬੱਚਿਆਂ ਦਾ ਛੋਟੇ ਬਰੀਡ ਦੇ ਉੱਪਰ ਜਿਹੜਾ ਕੰਮ ਕਰਦੇ ਨੇ, ਬੱਚੇ ਲੈ ਕੇ ਆਉਂਦੇ ਨੇ, ਅੱਗੇ ਹੋਰਾਂ ਵੀਰਾਂ ਤੱਕ ਪੰਜਾਬ ਦੇ ਵਿੱਚ ਆਊਟ ਆਫ ਸਟੇਟ ਸਾਰੇ ਜਿਹੜੇ ਪੁੱਜਦੇ ਵੀ ਕਰਦੇ ਰਹਿੰਦੇ ਨੇ। ਤੇ ਸਮੇਂ-ਸਮੇਂ ਦੇ ਨਾਲ ਦੋਸਤੋ ਵੀਰ ਦੇ ਨਾਲ ਸੰਪਰਕ ਤੁਸੀਂ ਬਣਾ ਕੇ ਰੱਖਿਓ ਤੇ ਪਸ਼ੂ ਜਿਹੜੇ ਆ ਆਉਂਦੇ ਰਹਿੰਦੇ ਨੇ। ਬਾਕੀ ਚੈਨਲ ਇੱਕ ਵਾਰੀ ਮੈਂ ਫਿਰ ਮੈਂਸ਼ਨ ਕਰ ਦਿੰਦਾ, YouTube ਦਾ ਚੈਨਲ ਆ ਨਿਊਜ਼ ਰਾਜ ਫਾਰਮ ਨਾਂ ਤੇ, ਉੱਥੇ ਜਿਹੜੀ ਅਪਡੇਟ ਆ ਤੁਹਾਨੂੰ ਦੋਸਤੋ ਡੇਲੀ ਦੀ ਕਹਿ ਲਓ, ਚਾਹੇ ਮਹੀਨੇ 'ਚ ਪੰਦਰਾਂ ਸੋਲਾਂ ਵਾਰ ਵੀਰ ਜਿਹੜੀ ਅਪਡੇਟ ਕਰਦੇ ਰਹਿਣਗੇ। ਹਰ ਨਵੇਂ ਪਸ਼ੂ ਇੱਕ ਕੱਟੀ ਆ ਜੇ, ਚਾਹੇ ਕੋਈ ਵੀ ਬੱਚਾ ਆ ਜੇ, ਕੋਈ ਵੀ ਐਨੀਮਲ ਨਵਾਂ ਆਉਂਦਾ ਹੈ ਤੇ ਉੱਥੇ ਜਿਹੜੀ ਅਪਡੇਟ ਤੁਹਾਨੂੰ ਵੇਖਣ ਵਿੱਚ ਜ਼ਰੂਰ ਮਿਲੇਗੀ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਜਿਹੜੇ ਅੱਜ ਦੇ ਨਗ ਆ ਦੋਸਤੋ, ਉਹ ਆਪਾਂ ਤੁਹਾਨੂੰ ਤਿੰਨ ਦਿਖਾਉਣੇ ਆ। ਦੋ ਮੇਲ ਕਾਫ ਹੈਗੇ ਨੇ, ਇੱਕ ਜਿਹੜੀ ਵਿੱਚ ਕੱਟੀ ਹੈਗੀ ਆ। ਏਜ ਆਪਾਂ ਵੀਰ ਹੋਣਾ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਪੂਰੀ ਡਿਟੇਲ ਇਸ ਐਨੀਮਲ ਦੀ ਆਪਾਂ ਲੈ ਲਵਾਂਗੇ। ਬਾਕੀ ਚੰਗੇ ਨਗ ਦੋਸਤੋ, ਕਾਫੀ ਵੀਰਾਂ ਦੀ ਡਿਮਾਂਡ ਸੀਗੀ ਵੀ ਜਿਹੜਾ ਆਪਾਂ ਨੀਲੀ ਰਾਵੀ ਦੇ ਵਿੱਚ ਕੱਟਾ ਖਰੀਦਣਾ ਚਾਹੁੰਦੇ ਆ। ਸੋ ਅੱਜ ਦੋ ਤੁਹਾਨੂੰ ਆਪਾਂ ਮੇਲ ਕਾਫ ਦਿਖਾਵਾਂਗੇ। ਜਿਸ ਮੇਰੇ ਵੀਰ ਭਰਾ ਨੂੰ ਪਸੰਦ ਆਵੇ, ਪੜਤੇ ਵਿੱਚ ਹੋਵੇ, ਤੁਸੀਂ ਵੀਰ ਅਮਨਦੀਪ ਸਿੰਘ ਉਹਨਾਂ ਨਾਲ ਗੱਲਬਾਤ ਕਰਕੇ ਉਹ ਬੱਚੇ ਖਰੀਦ ਸਕਦੇ ਜੇ। ਸੋ ਵੀਡੀਓ ਨੂੰ ਦੋਸਤੋ ਜ਼ਿਆਦਾ ਲੰਬੀ ਨਹੀਂ ਕਰਦੇਗੇ, ਬਿਲਕੁਲ ਸ਼ਾਰਟ ਦੇ ਵਿੱਚ ਗੱਲਬਾਤ ਕਰਾਂਗੇ ਤੇ ਡਿਟੇਲ ਲੈ ਕੇ ਆਪਾਂ ਤੁਹਾਨੂੰ ਦੇਵਾਂਗੇ, ਨਾਲ ਪ੍ਰਾਈਜ਼ ਵੀ ਦੱਸਾਂਗੇ। ਜਿਸ ਦੇ ਪੜਤੇ ਵਿੱਚ ਹੋਵੇ, ਮੈਂ ਇੱਕ ਵਾਰੀ ਫਿਰ ਕਹਿ ਦਿੰਦਾ, ਤੁਸੀਂ ਵੀਰ ਨੂੰ ਸੰਪਰਕ ਕਰ ਸਕਦੇ, ਵੀਰ ਦੇ ਨਾਲ ਗੱਲਬਾਤ ਕਰਕੇ ਜਿਹੜੀ ਨਾ ਕੋਈ ਵੀ ਚੀਜ਼ ਖਰੀਦ ਸਕਦੇ ਹੋ। ਤੇ ਅੱਜ ਕੇ ਵੀਰ ਜੀ ਦੇ ਦਈਏ ਜਾਣਕਾਰੀ ਆਪਣੇ ਵੀਰਾਂ ਨੂੰ। ਹੋਰ ਵੀਰ ਅਮਨਦੀਪ ਠੀਕ ਠਾਕ ਹੋ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਜਿਹੜੇ ਆਪਣਾ Rajsandhu Farming ਨਾਲ ਯੂਟਿਊਬਰ ਨਾਲ ਜੁੜੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਵੀਡੀਓ ਨੂੰ ਜਿਹੜੇ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਦੇ ਆ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਆ। ਤੇ ਹੋਰ ਵੀਰ, ਅੱਜ ਆਪਾਂ ਤਿੰਨ ਨਗ ਲੈ ਕੇ ਆਏ ਹਾਂ ਜੀ।
ਹਾਂਜੀ ਵੀਰ ਜੀ, ਅੱਜ ਵਾਲੇ ਜਿਹੜੇ ਨਗ ਆ, ਦੋ ਤਾਂ ਆਪਣੇ ਖਰੀਦੇ ਹੋਏ ਆ, ਇੱਕ ਆਪਣੇ ਘਰ ਦਾ ਜਿਹੜਾ ਫਰਿਆਦ ਬੋਲਾ, ਉਹ ਨਾ ਹਰ ਇੱਕ ਵੀਡੀਓ 'ਚ ਆਪਾਂ ਦਿਖਾਉਂਦੇ ਰਹੇ ਆ ਤੇ ਉਹਦੀ ਡਿਮਾਂਡ ਬਹੁਤ ਜ਼ਿਆਦਾ ਲੋਕਾਂ ਨੇ ਕੀਤੀ ਆ।
ਹਾਂਜੀ। ਆ ਠੀਕ ਹੈ।
ਤੇ ਮੈਂ ਅਕਸਰ ਹੀ ਕਹਿੰਦਾ ਹੁੰਦਾ ਕਿ ਕਈ ਵੀਰਾਂ ਦੀ ਹੁੰਦੀ ਆ ਯਾਰ ਇਹ ਸੋਚ ਕੇ ਯਾਰ ਜਿਹੜੇ ਘਰ ਵਾਲੇ ਐਨੀਮਲ ਰੱਖੇ ਸ਼ਾਇਦ ਵੀਰ ਹੋਣੀ ਵੇਚਦੇ ਨਹੀਂ, ਸੇਲ ਨਹੀਂ ਕਰਦੇ, ਦੂਜੇ ਲਿਆ ਕੇ ਵੇਚੀ ਜਾਂਦੇ ਆ।
ਆ ਬਿਲਕੁਲ।
ਤਾਂ ਮੈਂ ਅੱਗੇ ਝੋਟੀਆਂ ਜਿਹੜੀਆਂ ਘਰੇ ਤਿਆਰ ਕੀਤੀਆਂ ਸੀ ਉਹ ਵੀ ਸੇਲ ਕਰਤੀਆਂ ਸੀ। ਆਪਾਂ ਨੂੰ ਤਾਂ ਇਹ ਚੀਜ਼ ਨਾਲ ਜੇ ਕੁਆਲਿਟੀ ਦੇ ਕੋਈ ਪੈਸੇ ਭਰਦਾ ਵਾ, ਜੇ ਕਿਸੇ ਨੂੰ ਪਰਖ ਹੈਗੀ ਆ ਤੇ ਆਪਾਂ ਚੀਜ਼ ਦੇ ਦਿੰਦੇ, ਕੋਈ ਦਿੱਕਤ ਨਹੀਂ ਹੈਗੀ, ਆਪਣੇ ਕੋਲੇ ਹੋਰ ਆ ਜਾਣੇ ਆ।
ਹੂੰ ਹੂੰ ਬਿਲਕੁਲ ਜੀ।
ਆਪਣੇ ਉਹ ਘਰ ਦਾ ਬੱਚਾ ਵਾ, ਤਾਂ ਇਹ ਜਿਹੜੇ ਆ ਇਹ ਦੋ ਨੇ ਆਪਾਂ ਲੈ ਕੇ ਆਂਦੇ ਆ।
ਠੀਕ ਆ।
ਹਾਂਜੀ
ਤੇ ਵੀਰ ਅਮਨਦੀਪ, ਪਾਈਏ ਚੱਲਣਾ ਜੇਕਰ ਪਹਿਲੇ ਨੰਬਰ ਤੇ ਜਿਹੜਾ ਮੇਲ ਆਪਣੇ ਕੋਲ ਕਾਫ ਖੜਾ ਬੱਚਾ, ਕੀ ਏਜ ਆ ਵੀਰੇ ਦੀ?
ਹਾਂਜੀ। ਇਹਦੀ ਏਜ ਭਾਜੀ ਛੇ ਤੋਂ ਸੱਤ ਮਹੀਨੇ ਏਜ ਆ।
ਅੱਛਾ ਜੀ।
ਹਾਂਜੀ, ਤੇ ਬਸਤੀ ਸੁਣਨ ਵਾਲਿਆਂ ਦੀ ਬਲੱਡ ਲਾਈਨ ਚੋਂ ਬੱਚਾ ਇਹ, ਬਾਪ ਜਿਹੜਾ ਵਾ ਬਹੁਤ ਚੰਗੇ ਲਾਈਨ ਦਾ ਜਿਹੜਾ ਬੋਲਿਆ।
ਅੱਛਾ ਜੀ। ਕਿਹੜੇ?
ਪਰ ਮੈਂ ਅਕਸਰ ਹੀ ਇਹ ਵੀਡੀਓ 'ਚ ਜ਼ਿਕਰ ਕਰਦਾ ਹੁੰਦਾ ਵੀਰ ਵੀ ਜੇ ਬੋਲਿਆ ਜਾਂ ਬਾਪ ਆ ਉਹ ਆਪਾਂ ਬਾਅਦ 'ਚ ਦੱਸ ਦੇਈਦਾ ਅਗਲੇ ਨੂੰ, ਤੇ ਖਾਸ ਕਰਕੇ ਬੁੱਲ ਦਾ ਤਾਂ ਆਪਾਂ ਨੂੰ ਦੱਸਣਾ ਹੀ ਪੈਣਾ, ਕਿਉਂਕਿ ਗਾਂ ਕੱਲ੍ਹ ਨੂੰ ਜਿਹੜੇ ਕੋਈ ਇਹਦੇ ਪਿਓ ਦੇ ਗਾਂ ਬਰੀਡ ਹੋਈ ਆ ਉਹ ਤੋਂ ਇਨ ਬਰੀਡ ਨਾ ਹੋ ਜੇ ਹਨਾ।
ਹੂੰ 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 ਬਿਲਕੁਲ ਬਿਲਕੁਲ।
ਤੇ ਇਸ ਕਰਕੇ ਇਹਦਾ ਤਾਂ ਮੈਂ ਪੂਰੀ ਡਿਟੇਲ ਆਪਣੇ ਰਿਲੇਟਿਵ ਤੋਂ ਲੈ ਕੇ ਆਂਦਾ, ਇਹਦਾ ਆਪਾਂ ਬਾਇਓ ਡਾਟਾ ਸਾਰਾ ਦੇ ਸਕਦੇ ਹਾਂ ਜਿਹੜਾ ਵੀ ਖਰੀਦੂਗਾ ਆਪਣੇ ਕੋਲ।
ਅੱਛਾ, ਤੇ ਮਾਂ ਦਾ ਦੁੱਧ ਵੀਰ ਜੀ ਕੋਈ ਹੈਗਾ ਆਪਣੇ?
ਮਾਂ ਦਾ ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਸੀਗਾ ਜੀ।
ਅੱਛਾ ਜੀ।
ਹਾਂਜੀ, ਇਸ ਟਾਈਮ ਵੀ ਦਸ ਕਿਲੋ ਦੁੱਧ ਦੀ ਮਾਲਕਣ ਹੈਗੀ ਆ।
ਠੀਕ ਆ ਜੀ।
ਹਾਂਜੀ, ਟੈਸਟੀਕਲਾਂ ਦਾ ਬਹੁਤ ਕੱਟਾ ਸਾਫ ਆ ਵੀਰ, ਬਿਲਕੁਲ ਫੱਟੀ ਦਾ ਟੈਸਟੀਕਲ ਦਿਖਾ ਸਕਦੇ ਤੁਸੀਂ, ਸੁੱਧੇ ਆ ਬਿਲਕੁਲ।
ਠੀਕ ਆ। ਠੀਕ ਆ, ਠੀਕ ਆ।
ਹਾਂਜੀ, ਤੇ
ਤੇ ਬਾਪ ਦਾ ਤੁਸੀਂ ਦੱਸ ਦਿਓ, ਬਾਕੀ ਕਰ ਦਿਓ ਜ਼ਿਕਰ ਕੋਈ ਭੈਣ ਭਰਾ, ਕਿਉਂਕਿ
ਬਾਪ ਦਾ ਇਦਾਂ ਵੀ ਜੀ ਵੀਰ ਜੇ ਆਪਣੇ ਰਿਲੇਟਿਵ ਤੋਂ ਆਇਆ ਵਾ ਤੇ ਅਲਬਖਸਾਨ ਦਾ ਬੱਚਾ ਵਾ, ਸੀਮਨ ਸਟਰਾ ਉਹਨਾਂ ਦੇ ਘਰੇ ਪਿਆ ਵਾ।
ਅਲਬਖਸ਼ ਦਾ। ਹਾਂਜੀ।
ਮਾਂ ਦੇਖਣੀ ਹੋਵੇ ਮਾਂ ਦਾ ਵੀ ਆਪਾਂ ਐਡਰੈਸ ਦੇ ਦਾਂਗੇ, ਕੋਈ ਜਾ ਕੇ ਦੇਖ ਲਵੇ।
ਠੀਕ ਆ।
ਆਪਾਂ ਆਪਦਾ ਜੋ ਵੀ ਹੈ ਨਾ ਲੈਣਾ ਵਾ ਉਹ ਅਗਲੇ ਨੂੰ ਦੱਸ ਕੇ ਲੈ ਲੈਣਾ।
ਠੀਕ ਆ।
ਤੇ ਮੈਂ ਤਾਂ ਨਹੀਂ ਪਿਓ ਦਾ ਜ਼ਿਕਰ ਕਰਦਾ ਸੀ, ਕਾਰਨ ਪਤਾ ਕੀ ਆ, ਹਰ ਇੱਕ ਬੰਦਾ ਕਹਿ ਦਿੰਦਾ ਯਾਰ ਇੰਨੇ ਚੰਗੇ ਤੇ ਨਹੀਂ ਕੋਈ ਵੇਚਦਾ। ਮੇਰੇ ਘਰੇ ਸਟਾਰ ਟੂ ਦਾ ਡਾਇਰੈਕਟ ਕ੍ਰੋਸਿੰਗ ਦਾ ਬੱਚਾ ਖੜਾ, ਮੈਂ ਉਹ ਵੀ ਸੇਲ ਕਰੂੰਗਾ, ਜੇ ਕੋਈ ਪੈਸੇ ਭਰੂਗਾ ਮੈਂ ਸੇਲ ਕਰੂੰਗਾ, ਜੇ ਨਹੀਂ ਕੋਈ ਭਰੂਗਾ ਫਿਰ ਮੈਨੇ ਹਾਂ ਹਾਂ ਪਰ ਇਹ ਵੇਚਣ ਨੂੰ ਮੈਂ ਉਵੇਂ ਵੇਚ ਸਕਦਾ ਵਾਂ ਜਿਹੜੇ ਬੰਦਿਆਂ ਨਾਲ ਮੇਰੇ ਲਿੰਕ ਆ, ਕਿਉਂਕਿ ਮੈਂ ਕਿਹੜਾ ਅੱਜ ਦਾ ਕੰਮ ਕਰਦਾ, ਚੌਦਾਂ ਪੰਦਰਾਂ ਸਾਲ ਹੋ ਗਿਆ।
ਹਾਂਜੀ ਹਾਂਜੀ। ਆ ਬਿਲਕੁਲ, ਫਿਰ ਆਪਣੇ ਕੋਲ ਤਾਂ ਹੈਗਾ ਹੀ ਆ ਸੰਭਾਲ ਵਾਸਤੇ ਆਪਾਂ ਗਾਂ ਆਪਦੀ, ਹੈ ਨਾ। ਹਾਂਜੀ ਹਾਂਜੀ।
ਕਾਰਨ ਇਹੀ ਇੱਕ ਵਾਰੀ ਲੋਕਾਂ ਨੂੰ ਦਿਖਾ ਕੇ ਦੱਸ ਦੇਣਾ ਮੈਂ ਵੇਚਣ ਲੱਗਾ ਵਾਂ।
ਆ ਠੀਕ ਆ ਜੀ, ਕਿਸੇ ਦੀ ਇੱਛਾ ਹੋਵੇਗੀ ਬਿਲਕੁਲ।
ਹਾਂ, ਜੇ ਕੋਈ ਸ਼ੌਂਕੀ ਹੋਵੇ ਲੈ ਲਵੇ। ਹਾਂਜੀ, ਇੱਛਾ ਹੁੰਦੀ ਆਪੋ ਆਪਣੀ।
ਹਾਂ ਬਿਲਕੁਲ, ਬਰੀਡ ਤੇ ਕੰਮ ਕਰਨਾ ਕਿਸੇ ਦੇ।
ਹਾਂਜੀ ਬਿਲਕੁਲ, ਜਿਹੜਾ ਦਿਖਾ ਸਕਦੇ ਮਣਕਣੀ ਅੱਖਾਂ ਸਾਈਡ ਤੇ ਟੇਢਾ ਪਟਾ ਆਉਣ ਡਿਆ।
ਹਾਂਜੀ ਹਾਂਜੀ। ਤੇ ਏਜ ਦੀ ਇੱਕ ਸਾਲ ਦੀ ਦੱਸੀ ਹੈ ਜੀ?
ਨਹੀਂ ਵੀਰੇ ਦੀ ਸੱਤ ਛੇ ਤੋਂ ਸੱਤ ਮਹੀਨੇ ਏਜ ਆ ਜੀ।
ਸੱਤ ਮੰਥ ਦੀ ਏਜ ਆ ਦੋਸਤੋ।
ਹਾਂਜੀ,
ਬਾਕੀ ਤੁਸੀਂ ਵੇਖ ਸਕਦੇ ਹੋ ਕੱਟਾ ਬਹੁਤ ਜ਼ਿਆਦਾ ਪਿਆਰਾ ਹੈਗਾ ਤੇ ਬਹੁਤ ਵੀਰਾਂ ਦੀ ਡਿਮਾਂਡ ਸੀ ਵੀ ਆਪਾਂ ਮੇਲ ਕਾਫ ਵੀਰੇ ਖਰੀਦਣਾ ਤੇ ਜ਼ਰੂਰ ਅੱਗੇ ਪੇਸ਼ ਕਰੋ। ਤੇ ਹਾਂਜੀ ਹਾਂਜੀ।
ਬਹੁਤ ਫੋਨ ਆਏ ਵੀਰ ਮੈਨੂੰ ਮੇਲ ਕਾਫ ਦੇ, ਤੇ ਮੈਂ ਹਮੇਸ਼ਾ ਹੀ ਇਹ ਗੱਲ ਕਰਦਾ ਹੁੰਦਾ ਵੀ ਜੇ ਕੋਈ ਚੰਗਾ ਮਿਲਿਆ ਮੇਲ ਕਾਫ ਲੈਣਾ, ਨਹੀਂ ਤਾਂ ਨਹੀਂ ਲੈਣਾ।
ਠੀਕ ਆ।
ਜੇ ਕਿਉਂਕਿ ਕੱਲ੍ਹ ਨੂੰ ਇਹਨੇ ਇਹਨੇ ਖੁਦ ਬਰੀਡਰ ਬਣਨਾ, ਕੱਲ੍ਹ ਨੂੰ ਬਰੀਡਿੰਗ ਤੇ ਕੰਮ ਕਰਨਾ, ਜੇ ਇਹੀ ਗੰਦ ਨਿਕਲ ਗਿਆ ਕੋਈ ਫਾਇਦਾ ਨਹੀਂ ਫਿਰ।
ਹੂੰ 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 ਨਹੀਂ ਨਹੀਂ ਬਿਲਕੁਲ ਸਹੀ,
ਇਸ ਕਰਕੇ ਮੰਨ ਲਓ ਚੰਗਾ ਲਵਾਂਗੇ ਤੇ ਕੱਲ੍ਹ ਨੂੰ ਬੱਚੇ ਵੀ ਚੰਗੇ ਆਉਣਗੇ।
ਸਹੀ ਹੈ ਜੀ, ਸਹੀ ਹੈ।
ਹਾਂਜੀ,
ਤੇ ਵੀਰ ਕੀ ਇਹਦੀ ਡਿਮਾਂਡ ਕਰਤੀ ਆਪਾਂ?
ਇਹਦੀ ਡਿਮਾਂਡ ਵੀਰੇ ਆਪਾਂ ਇੱਕੀ ਕੁ ਹਜ਼ਾਰ ਰੁਪਈਆ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ, ਜੇ ਕੋਈ ਮੌਕੇ ਤੇ ਕੋਈ ਸੱਜਣ ਆਉਂਦਾ ਤੇ ਮਾਣ ਤਾਣ ਜਿੰਨਾ ਹੋ ਸਕਦਾ ਜ਼ਰੂਰ ਕਰਾਂਗੇ।
ਠੀਕ, ਇੱਕੀ ਹਜ਼ਾਰ ਰੁਪਈਆ ਡਿਮਾਂਡ ਆ।
ਹਾਂਜੀ ਵੀਰ ਜੀ।
ਠੀਕ ਆ। ਸੋ ਦੋਸਤੋ, ਇੱਕੀ ਹਜ਼ਾਰ ਰੁਪਈਆ ਡਿਮਾਂਡ ਆ। ਵੀਰ ਦੇ ਜਿਹੜੇ ਸੰਪਰਕ ਨੰਬਰ ਨੇ, ਬਾਕੀ ਫਲੈਕਸ ਦੇ ਵਿੱਚ ਜਿਹੜੇ ਸੰਪਰਕ ਨੰਬਰ ਦਿੱਤੇ ਨੇ, ਸੋ ਜਿਸ ਮੇਰੇ ਵੀਰ ਨੇ ਖਰੀਦਣਾ ਹੋਵੇ ਤੁਸੀਂ ਉਚੇਚੇ ਤੌਰ 'ਤੇ ਜਿਹੜਾ ਸੰਪਰਕ ਕਰ ਸਕਦੇ ਹੋ।
ਹਾਂਜੀ ਹਾਂਜੀ।
ਤੇ ਦੂਜੇ ਨੰਬਰ 'ਤੇ ਵੀਰ ਆਪਣੇ ਕੋਲੇ ਕੱਟੀ ਆ ਗਈ ਨਾ?
ਦੂਜੇ ਨੰਬਰ ਤੇ ਵੀਰੇ ਆਪਾਂ ਅੱਗੇ ਵੀਡੀਓ ਪਾਈ ਸੀ ਚਾਰ ਕੱਟੀਆਂ ਦੀ, ਤਿੰਨ ਸੇਲ ਹੋ ਗਈਆਂ ਸੀ, ਇੱਕ ਆਪਣੇ ਕੋਲ ਖੜੀ ਆ।
ਠੀਕ ਆ,
ਇਹ ਵੀਰ ਆ ਅੰਮ੍ਰਿਤਸਰ ਤੋਂ ਆ, ਉਹਨੂੰ ਕੋਈ ਫੈਮਿਲੀ ਦੇ ਵਿੱਚ ਕੋਈ ਪ੍ਰੋਬਲਮ ਪੈ ਗਈ ਸੀਗੀ ਕੋਈ, ਹਨਾ, ਮੰਨ ਲਓ ਸੀਰੀਅਸ ਹੀ ਹੋ ਗਿਆ ਸੀ ਕੰਮ, ਤਾਂ ਉਹਨੇ ਵੀਰ ਨੇ ਮੇਰੇ ਨਾਲ ਸੌਦਾ ਕਰ ਲਿਆ ਸੀ ਤੇ ਮੈਨੂੰ ਸਾਈ ਪਾਤੀ ਸੀ ਪੰਜ ਹਜ਼ਾਰ ਰੁਪਈਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆ ਦਿਖਾ ਸਕਦੇ ਬਤੌਰ ਆਪਾਂ ਉਹਦੀ ਸਾਈ ਪੰਜ ਹਜ਼ਾਰ ਰੁਪਈਆ ਵਾਪਸ ਕੀਤੀ ਆ, ਦੇਖ ਸਕਦੇ ਸਾਹਮਣੇ ਤੁਸੀਂ।
ਠੀਕ ਹੈ ਜੀ। ਬਾਕੀ ਥੋੜ੍ਹੀ ਜਿਹੀ ਧੁੱਪ ਪੈ ਰਹੀ ਹੈ ਲਾਈਟ ਹੋਣ ਕਰਕੇ, ਤੇ ਮੈਂ ਕੋਈ ਨਹੀਂ ਦੱਸ ਦੇਣਾ।
ਹਾਂਜੀ, ਪੰਜ ਪੰਜ ਹਜ਼ਾਰ ਰੁਪਈਆ ਯਾਨੀ ਕਿ ਆਪਾਂ ਨੂੰ ਸਾਈ ਪਾਤੀ ਸੀ ਵੀਰ ਨੇ ਤੇ ਉਹਨੇ ਲੈ ਕੇ ਜਾਣੀ ਸੀਗੀ ਦੋਵਾਂ ਦਿਨਾਂ ਬਾਅਦ, ਤਿੰਨਾਂ ਦਿਨਾਂ ਬਾਅਦ।
ਬਾਕੀ ਦੋਸਤੋ, ਹਾਂਜੀ ਹਾਂਜੀ,
ਕਾਰਨ ਕੀ ਬਣਿਆ, ਚਲੋ ਕੋਈ ਫੈਮਿਲੀ ਦੇ ਵਿੱਚ ਕੋਈ ਮੈਂਬਰ ਨੂੰ ਪ੍ਰੋਬਲਮ ਆ ਗਈ ਤਾਂ ਆਪਾਂ ਉਹਦੀ ਸਾਈ ਵਾਪਸ ਕੀਤੀ ਗਈ ਆ, ਕਿਉਂਕਿ ਕੋਈ ਕੋਈ ਕਿਸੇ ਨਾਲ ਵੀ ਆਪਾਂ ਸੌਦਾ ਕਰਦੇ ਵੀਰ, ਮੈਂ ਵੀ ਕਈ ਵਾਰੀ ਸੌਦਾ ਕਰ ਰਿਹਾ ਸੀ, ਮੱਝ ਦਾ ਸੌਦਾ ਕੀਤਾ ਸੀ ਤੇ ਸਾਨੂੰ ਅਗਲੇ ਨੇ ਸਾਈ ਨਹੀਂ ਵਾਪਸ ਕੀਤੀ ਸੀਗੀ। ਪਰ ਮੈਂ ਇੱਦਾਂ ਦਾ ਨਹੀਂ ਕੰਮ ਕਦੇ ਵੀ ਜ਼ਿੰਦਗੀ 'ਚ ਨਾ ਕਰਨਾ, ਹੱਕ ਸੱਚ ਦੀ ਖਾਣੀ ਚਾਹੀਦੀ ਆ।
ਬਿਲਕੁਲ ਬਿਲਕੁਲ, ਕੋਈ ਐਮਰਜੈਂਸੀ ਪੈ ਗਈ ਨਾ ਜੀ, ਹਾਂ ਐਮਰਜੈਂਸੀ ਪੈ ਜੇ ਫਿਰ ਤਾਂ ਚਲੋ ਕੋਈ ਕਾਰਨ ਬਣ ਗਿਆ।
ਹਾਂਜੀ, ਐਮਰਜੈਂਸੀ ਪੈ ਗਈ, ਆਪਾਂ ਸਾਈ ਉਹਦੀ ਵਾਪਸ ਕੀਤੀ, ਵੀਰ ਵੀ ਆਪਦੀ ਸਾਈ ਵਾਪਸ ਲੈ।
ਠੀਕ ਆ। ਤੇ ਆਪਣੇ ਚਲੋ ਨਵੇਂ ਸਿਰੇ ਤੋਂ ਕਰੀ ਆਪਾਂ ਫਿਰ ਵੀਰਾਂ ਨੂੰ ਡਿਟੇਲ ਇਹਦੀ ਦੇ ਹੀ ਦਈਏ ਜੀ। ਕਿੰਨੇ ਕੁ ਚਿਰ ਦੀ ਹੈਗੀ ਹੈ ਜੀ?
ਇਹ ਹੈਗੀ ਆ ਡੇਢ ਸਾਲ ਦੇ ਨੇੜੇ ਜੀ, ਸੋਲਾਂ ਕੁ ਮਹੀਨਿਆਂ ਦੀ ਆ।
ਸੋਲਾਂ ਮੰਥ ਏਜ ਆ।
ਹਾਂਜੀ, ਸੋਲਾਂ ਸਤਾਰਾਂ ਮਹੀਨੇ ਏਜ ਹੈਗੀ, ਟੇਢੇ ਕੱਟ ਚ ਆ, ਮਣਕਣੀ ਅੱਖ ਦੇਖ ਸਕਦੇ ਤੁਸੀਂ।
ਤੇ ਬਾਕੀ ਦੋਸਤੋ ਟੇਢੇ ਕੱਟ ਦੇ ਵਿੱਚ ਤੁਸੀਂ ਜ਼ਰੂਰ ਵੀਡੀਓ ਦੇ ਵਿੱਚ ਨਜ਼ਰ ਮਾਰ ਸਕਦੇ ਜੇ।
ਹਾਂਜੀ,
ਤੇ ਵੀਰ ਹੋਣਾ ਤੁਹਾਨੂੰ ਜਿਹੜੀ ਪ੍ਰੋਪਰ ਦੱਸ ਹੀ ਦਿੱਤਾ ਵੀ ਇਹ ਸੇਲ।
ਰਿੰਗ ਸਿੰਘ ਵੀ ਮੰਨ ਲਓ ਬਹੁਤ ਕੁੰਡਾ ਕਰੂਗੀ ਆਉਣ ਵਾਲੇ ਸਮੇਂ 'ਚ।
ਹਾਂਜੀ, ਸਹੀ ਹੈ ਜੀ।
ਹਾਂਜੀ, ਬਾਕੀ ਚਾਰੇ ਪੈਰ ਚਿੱਟੇ ਆ ਤੇ ਥਣ ਥਣ ਬਹੁਤ ਚੰਗਾ ਲੱਗਾ ਜੀ, ਦਿਖਾ ਦਿਓ, ਸੂਹ ਤੇ ਵੀ ਨਿਸ਼ਾਨ ਆ ਗਿਆ।
ਬਾਕੀ ਮੂੰਹ ਮੱਥੇ ਦੀ ਸੋਹਣੀ ਆ ਤੇ ਵਧੀਆ ਹੈਗੀ ਆ। ਬਾਕੀ ਸੂਤ ਨਿਸ਼ਾਨ ਵਗੈਰਾ ਸਾਰੇ ਹੈਗੇ, ਨਿਸ਼ਾਨ ਪ੍ਰੋਪਰ ਲੱਗੇ ਆ ਦੋਸਤੋ ਪੂਰੇ।
ਹਾਂਜੀ, ਸਾਰੇ ਨਿਸ਼ਾਨ ਪੂਰੇ ਆ ਜੀ।
ਆਹ ਵੇਖੋ ਤੁਸੀਂ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਅੱਜ ਦੇ ਸਮੇਂ 'ਚ। ਆਹ ਵੇਖੋ ਜੀ। ਠੀਕ ਹੈ, ਠੀਕ ਹੈ। ਅਮਨਦੀਪ ਵੀਰੇ, ਕੀ ਇਹਦਾ ਕੀ ਮੁੱਲ ਆਪਾਂ ਕੀਤਾ ਹੁਣ?
ਇਹਦਾ ਵੀਰ ਬੱਤੀ ਹਜ਼ਾਰ ਰੁਪਈਆ ਆਪਾਂ ਮੁੱਲ ਕਰਦੇ ਆ, ਬਾਕੀ ਮੌਕੇ ਤੇ ਜਿੰਨਾ ਹੋ ਸਕਦਾ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਆ, ਤੇ ਹੋ ਜਾਏਗਾ ਬੱਤੀ ਚੋਂ ਨਾ।
ਹਾਂਜੀ, ਕਰ ਦਾਂਗੇ ਮਾਨਤਾਨ ਵੀਰ ਜਿੰਨਾ ਹੋ ਸਕਿਆ ਜੀ।
ਠੀਕ ਆ।
ਹਾਂਜੀ
ਬਾਕੀ ਟੇਢਾ ਕੱਟ ਆ ਦੋਸਤੋ, ਇੱਕ ਵਾਰੀ ਜਿਹੜੀ ਨਾ ਤੁਸੀਂ ਝਾਤ ਦੁਬਾਰਾ ਤੋਂ ਫਿਰ ਮਾਰ ਲਓ ਵੀ ਟੇਢੇ ਕੱਟ ਦੇ ਵਿੱਚ, ਟੇਢੇ ਕੱਟ ਦੇ ਵਿੱਚ ਬੂਰੀ ਦੋਸਤੋ ਨੀਲੀ ਰਾਵੀ ਪਿਓਰ ਇਹ ਕੱਟੀ ਮਿਲੇਗੀ ਤੁਹਾਨੂੰ।
ਹਾਂਜੀ, ਟੇਢੇ ਕੱਟ 'ਚ ਐਨੀਮਲ ਤੁਹਾਨੂੰ ਪਤਾ ਘੱਟ ਹੀ ਮਿਲਦਾ ਇਧਰ। ਹਾਂਜੀ,
ਤੇ ਸੋਹਣੀ ਏਜ ਦੇ ਹਿਸਾਬ ਨਾਲ ਸੋਲਾਂ ਮੰਥ ਦੀ ਜੇਕਰ ਆਪਾਂ ਏਜ ਵੇਖੀ ਤੇ ਏਜ ਦੇ ਹਿਸਾਬ ਨਾਲ ਬਹੁਤ ਵਧੀਆ ਚੰਗੀ ਗਰੋਥ ਹੈਗੀ ਆ। ਤੇ ਕਿਸੇ ਮੇਰੇ ਵੀਰ ਨੇ ਅੱਗੇ ਬਰੀਡ ਪਰਪਸ ਤੇ ਜੇ ਤੁਸੀਂ ਕੰਮ ਕਰਨਾ ਹੈਗਾ ਤੇ ਬਿਲਕੁਲ ਲੈ ਕੇ ਜਾ ਸਕਦੇ ਹੋ। ਤੇ ਤੀਜੇ ਨੰਬਰ ਤੇ ਦੋਸਤੋ ਆਪਾਂ ਤੁਹਾਨੂੰ ਇੱਕ ਨਾ ਵਿਖਾਉਣੇ ਆ ਕਾਫ ਮੇਲ ਆ ਵੀਰ ਕੋਲ। ਇਹ ਵੈਸੇ ਵੀਰ ਨੇ ਘਰੇ ਰੱਖਿਆ ਹੋਇਆ ਵੀ ਸ਼ੌਂਕੀਆ ਤੌਰ ਤੇ ਵੀਰਾਂ ਦਾ ਵੀ ਜੇ ਕਿਸੇ ਡਿਮਾਂਡ ਹੋਈ ਵੀ ਅੱਗੇ ਬਰੀਡ ਤੇ ਕਿਸੇ ਨੇ ਕੰਮ ਕਰਨਾ ਹੋਇਆ ਤੇ ਉਹ ਜ਼ਰੂਰ ਤੁਸੀਂ ਲੈ ਕੇ ਜਾ ਸਕਦੇ ਹੋ।
ਕਿਉਂਕਿ ਇਹ ਬਸਤੀ ਸੁਣਨ ਵਾਲਿਆਂ ਦੀ ਬਲੱਡ ਲਾਈਨ ਦਾ ਬੱਚਾ, ਤੁਹਾਨੂੰ ਵੀ ਪਤਾ।
ਹਾਂਜੀ
ਵੈਸੇ ਤਾਂ ਵੀਰ ਜੀ ਹੁਣ ਬੁੱਲ ਬਹੁਤ ਤਿਆਰ ਕਰਦੇ ਆ, ਬਹੁਤ ਘੱਟ ਵੇਚਦੇ ਆ।
ਹਾਂਜੀ,
ਕਈ ਵੀਰ ਮੰਗ ਲੈਂਦੇ ਕਿ ਉੱਥੋਂ ਦਾ ਆਪਾਂ ਨੂੰ ਉਹਨਾਂ ਦੇ ਸਾਨਾਂ ਦਾ ਬਲੱਡ ਲਾਈਨ ਦਾ ਬੱਚਾ ਚਾਹੀਦਾ ਹੈ।
ਠੀਕ ਹੈ।
ਦੋਨੋਂ ਉਹ ਵੀ ਉਹਨਾਂ ਦੀ ਬਲੱਡ ਲਾਈਨ ਚੋਂ ਆ ਤੇ ਇਹ ਜਿਹੜਾ ਸਟਾਰ ਟੂ ਆ ਉਹਦਾ ਯਾਨੀ ਕਿ ਡਾਇਰੈਕਟ ਕ੍ਰੋਸਿੰਗ ਦਾ ਬੱਚਾ ਜੀ।
ਹਾਂਜੀ ਹਾਂਜੀ, ਇਹ ਜਿਹੜਾ ਹੈ ਨਾ, ਠੀਕ ਹੈ।
ਹਾਂਜੀ, ਤੇ ਇਹਦੀ ਮਦਰ ਆਪਣੇ ਕੋਲੇ ਖੜੀ ਆ, ਜੇ ਕੋਈ ਦੇਖਣੀ ਚਾਹਵੇ ਉਹ ਵੀ ਦੇਖ ਸਕਦਾ ਜੀ।
ਆ ਜਿਸੇ ਕਿਸੇ ਵੀਰ ਨੇ ਲੈਣੀ ਹੋਈ ਤੇ ਉਹ ਜ਼ਰੂਰ ਤੁਸੀਂ।
ਹਾਂਜੀ, ਖੜਨੀ ਖੁੜਨੀ ਇਹਦੀ ਜਿਹੜੀ ਪੂਰੀ ਮੰਨ ਲਓ ਲੱਗਦੀ ਆ ਵੀ ਹੈਗੀ ਆ ਕੋਈ ਗੱਲਬਾਤ ਕੱਟੇ 'ਚ, ਦੇਖ ਸਕਦੇ ਤੁਸੀਂ।
ਹਾਂਜੀ ਹਾਂਜੀ ਹਾਂਜੀ,
ਬਾਕੀ ਸ਼ਰੀਫ ਪੁਣਾ, ਸਾਊ ਪੁਣਾ ਇੰਨਾ ਜ਼ਿਆਦਾ ਕਿ ਤੁਸੀਂ ਗੱਲਾਂ ਛੱਡ ਦਿਓ। ਕੱਲ ਮੈਂ ਰਿੰਗ 'ਚ ਲੈ ਕੇ ਗਿਆ ਸੀਗਾ, ਤਾਂ ਮੈਂ ਉੱਥੇ ਹਰ ਇੱਕ ਕੋਈ ਹਰ ਇੱਕ ਦੇ ਚੰਗੇ ਡੰਗਰ ਆਏ ਸੀ, ਬਹੁਤ ਪਾਲੇ ਸੀ, ਤੇ ਕੋਈ ਕਿੱਧਰ ਨੂੰ ਖਿੱਚੀ ਫਿਰਦਾ ਸੀ, ਕੋਈ ਕਿੱਧਰ ਨੂੰ।
ਹਾਂਜੀ ਹਾਂਜੀ ਨਾ ਠੀਕ ਹੈ,
ਇਹਨੂੰ ਮੈਂ ਇਦਾਂ ਛੱਡਤਾ ਸੀ ਤਾਂ ਉੱਥੇ ਰਿੰਗ ਦੇ ਵਿੱਚ ਮੇਰੇ ਮਗਰ ਮਗਰ ਰਿਹਾ। ਹੁਣ ਵੀ ਜਾਣੀ ਕਿ ਮੰਨ ਲਓ ਇੱਥੇ ਵੀ ਆਪਾਂ ਛੱਡ ਦਾਂਗੇ ਨਾ, ਇਹ ਭੱਜ ਨੂਗਾ, ਇਸ ਤਰ੍ਹਾਂ ਹੁੱਲੜਬਾਜੀ ਨਹੀਂ ਕਰੂਗਾ, ਬਿਲਕੁਲ ਠੰਡੇ ਤੇ ਸ਼ਾਂਤ ਸੁਭਾਅ ਦਾ ਵਾ।
ਬਿਲਕੁਲ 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 ਠੰਡਾ ਸ਼ਾਂਤ ਹੈ।
ਬਲੱਡ ਲਾਈਨ ਦੇ ਵਿੱਚ ਅਕਸਰ ਹੀ ਆਪਾਂ ਨੂੰ ਪਤਾ ਕਿ ਅਕਸਰ ਬਲੱਡ ਲਾਈਨ ਜਿਹੜਾ
ਅੱਛਾ, ਤੇ ਵੀਰ ਇਹਨੇ ਕੱਲ ਫਿਰ ਨਾ ਫੂਲੇ ਵਾਲੇ ਮੇਲੇ ਵਿੱਚ ਮਤਲਬ ਕਿ ਪਾਰਟੀਸਪੇਟ ਕੀਤਾ?
ਕੱਲ ਪਾਰਟੀਸਪੇਟ ਕੀਤਾ। ਐਕਚੁਅਲੀ ਗੱਲ ਕੀ ਬਣੀ ਵੀਰ, ਅਸੀਂ ਇੱਥੋਂ ਥੋੜ੍ਹਾ ਜਿਹਾ ਇੱਕ ਤਾਂ ਤੁਰਨ ਲੱਗਿਆ ਲੇਟ ਹੋ ਗਏ, ਇੱਕ ਰਸਤੇ 'ਚ ਗੱਡੀ ਹੋ ਗਈ ਖਰਾਬ।
ਅੱਛਾ ਜੀ, ਠੀਕ ਹੈ।
ਜਦੋਂ ਅਸੀਂ ਪਹੁੰਚੇ ਉਦੋਂ ਨਾ ਉਹਨਾਂ ਨੇ ਐਂਟਰੀਆਂ ਬੰਦ ਕਰਤੀਆਂ ਸੀ, ਮੰਨ ਲਓ ਵਿਦਆਊਟ ਐਂਟਰੀ।
ਆਹ
ਫਿਰ ਵੀ ਅਸੀਂ ਮੈਂ ਰਿੰਗ 'ਚ ਉਹਨਾਂ ਨੂੰ ਲੈ ਇਹਨੂੰ ਲੈ ਗਿਆ ਸੀਗਾ। ਚਲੋ ਰਿਕੁਐਸਟ ਕੀਤੀ ਉੱਥੇ ਫੂਲੇਵਾਲ ਜਿਹੜੇ ਕਮੇਟੀ ਪ੍ਰਬੰਧਕ ਕਮੇਟੀ ਸੀਗੇ, ਤਾਂ ਉਹਨਾਂ ਅੱਗੇ ਰਿਕੁਐਸਟ ਕੀਤੀ, ਉਹ ਕਹਿੰਦੇ ਵੀਰ ਐਂਟਰੀ ਤਾਂ ਬੰਦ ਆ, ਪਰ ਤੂੰ ਰਿੰਗ 'ਚ ਪਾ ਲਾ, ਕੋਈ ਗੱਲ ਨਹੀਂ, ਜਿੰਨਾ ਹੋ ਸਕਦਾ ਮਾਨ ਸਨਮਾਨ ਤੇਰਾ ਜ਼ਰੂਰ ਕਰਾਂਗੇ।
ਬਿਲਕੁਲ ਜੀ, ਠੀਕ ਆ।
ਤਾਂ ਫਿਰ ਦੂਸਰਾ ਨਹੀਂ, ਉੱਥੇ ਜਦੋਂ ਰਿੰਗ 'ਚ ਪਾਇਆ ਇਹ ਤੇ ਆਪਣਾ ਐਂਟਰੀ ਤੋਂ ਬਗੈਰ ਪਾਇਆ, ਤਾਂ ਫਿਰ ਵੀ ਚੌਥੇ ਨੰਬਰ 'ਤੇ ਲੱਗਾ, ਫੋਰਥ ਪੋਜੀਸ਼ਨ ਦੇ ਵਿੱਚ ਇਹ ਉੱਥੇ ਆਪਣਾ ਫੂਲੇਵਾਲ 'ਤੇ ਰਿਹਾ।
ਆਹ ਠੀਕ ਹੈ, ਚੌਥੇ ਨੰਬਰ 'ਤੇ, ਠੀਕ ਹੈ
ਬਾਕੀ ਕੋਈ ਹਾਂਜੀ ਕੋਈ ਤਿਆਰੀ ਨਹੀਂ ਸੀ ਆਪਣੀ ਬੁੱਲ ਦੀ, ਕਿਉਂਕਿ ਤਿਆਰੀ ਤਾਂ ਨਹੀਂ ਕਿਉਂਕਿ ਜਦੋਂ ਅਸੀਂ ਗਏ ਐਟ ਏ ਟਾਈਮ ਤਾਂ ਰਿੰਗ ਦੇ ਵਿੱਚ ਇਹਨਾਂ ਦਾ ਸ਼ੋਅ ਚੱਲ ਰਿਹਾ ਸੀਗਾ, ਤਾਂ ਫਿਰ ਕੋਈ ਨਵਾਇਆ ਨਹੀਂ ਸੀ, ਇੱਦਾਂ ਹੀ ਮੈਂ ਪਾਤਾ ਜਾ ਕੇ।
ਨਾ ਜੀ, ਠੀਕ ਹੈ ਜੀ।
ਉਹ ਡਾਕਟਰ ਸਾਹਿਬ ਕਹਿੰਦੇ ਵੀ ਇੱਕ ਤਾਂ ਥੋੜ੍ਹੇ ਜਿਹੇ ਹੇਅਰ ਜਿਹੜੇ ਕੱਟਦੇ ਇਹਦੇ, ਕਟਿੰਗ ਨਹੀਂ ਹੋਈ ਸੀਗੀ।
ਆ ਕਟਿੰਗ ਕੁਟਿੰਗ ਨਹੀਂ ਹੋਈ ਸੀਗੀ? ਹਾਂ ਹਾਂ
ਮੈਂ ਕਮੀ ਪੁੱਛੀ ਵੀ ਮੰਨ ਲਓ ਵੀ ਕਮੀ ਕੀ ਹੈ ਬੁੱਲ 'ਚੋਂ, ਕਹਿੰਦੇ ਵੀ ਇਹਨਾਂ ਦੀ ਹੇਅਰ ਕਟਿੰਗ ਨਹੀਂ ਕੀਤੀ ਤੁਸੀਂ, ਤੇ ਇੱਕ ਨਵਾਇਆ ਨਹੀਂ, ਕਹਿੰਦੇ ਵੀ ਮੰਨ ਲਓ ਪ੍ਰੋਪਰ ਪੈਰਾਂ ਦੇ ਉੱਪਰ ਵੀ ਇੱਥੋਂ ਨਾ ਸੌ ਸਵਾ ਸੌ ਕਿਲੋਮੀਟਰ 'ਤੇ ਗਏ ਆ, ਤੇ ਪੈਰਾਂ 'ਤੇ ਵੀ ਗੋ ਗੋਹਾ ਜਾਣੀ ਕਿ ਰਸਤੇ ਵਿੱਚ ਚੜ੍ਹ ਗਿਆ ਸੀਗਾ।
ਹਾਂ ਬਿਲਕੁਲ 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 ਹਾਂ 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 ਮਤਲਬ ਇੱਕ ਆਪਾਂ ਜਾਣਕਾਰ ਬਰੀਡਰ ਹੋਣ ਦੇ ਨਾਲ, ਇੱਕ ਵਪਾਰੀ ਹੋਣ ਦੇ ਨਾਲ ਨਾਲ ਵੀ ਫਿਰ ਵੀ ਆਪਾਂ ਕਿਤੇ ਨਾ ਕਿਤੇ ਥੋੜ੍ਹੀ ਆਪਾਂ ਨੂੰ ਕਮੀ ਪੇਸ਼ੀ ਰਹਿ ਗਈ ਸਮੇਂ ਦੀ ਮੰਨ ਲਈਏ ਤੇ ਸਮੇਂ ਦੀ ਰਹਿ ਗਈ।
ਹਾਂਜੀ, ਕਮੀ ਪੇਸ਼ੀ ਸਮਾਂ ਮਾਰ ਗਿਆ ਜੀ, ਕਿਉਂ ਗੱਡੀ ਦਾ ਜਦੋਂ ਨਾ ਪ- ਪੜਾ ਟੁੱਟ ਗਿਆ ਤਾਂ ਉੱਥੇ ਫਿਰ ਸਾਨੂੰ ਗੱਡੀ ਪਹਿਲਾਂ ਕੋਈ ਹੋਰ ਲਿਜਾ ਕੇ ਫਿਰ ਮਕੈਨਿਕ ਕੋਲੇ ਲਗਾਏ, ਖਿੱਚ ਕੇ ਲਗਾਏ, ਫਿਰ ਉੱਥੇ ਟਾਈਮ ਲੱਗ ਗਿਆ।
ਹਾਂ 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 ਕੋਈ ਦਿੱਕਤ ਪੈ ਗਈ ਵਿੱਚ, ਪਰੇਸ਼ਾਨੀ ਰਸਤੇ ਵਿੱਚ।
ਹਾਂਜੀ,
ਤੇ ਦੋਸਤੋ ਵੇਖੋ ਤੁਸੀਂ, ਸਟਾਰ ਦਾ ਬੱਚਾ ਵੀਰ ਹੁਣ ਜਿਹੜਾ ਕੱਲ੍ਹ ਹੀ ਕੰਪੀਟੀਸ਼ਨ ਮਤਲਬ ਕਿ ਚੌਥ ਸਟਾਰ ਟੂ ਦਾ ਬੱਚਾ ਤੇ ਚੌਥੇ ਨੰਬਰ 'ਤੇ ਦੋਸਤੋ ਜਿਹੜੀ ਪੋਜੀਸ਼ਨ ਇਹਨੇ ਹਾਸਲ ਕੀਤੀ ਆ।
ਸਟਾਰ ਟੂ ਦਾ ਵੀਰ ਜੀ,
ਬਾਕੀ ਹੋ ਸਕਦਾ ਵੀਰ ਦਾ ਕਹਿਣ ਮੁਤਾਬਕ ਵੀ ਦੂਜੇ ਪਹਿਲੇ ਜਾਂ ਤੀਜੇ ਨੰਬਰ 'ਤੇ ਵੀ ਲੱਗ ਜਾਂਦਾ, ਪਹਿਲੇ ਦੂਜੇ 'ਤੇ ਵੀ ਲੱਗ ਸਕਦਾ ਸੀ, ਪਰ ਥੋੜ੍ਹੀ ਜਿਹੀ ਪ੍ਰੋਪਰ ਤਿਆਰੀ ਜਿੱਦਾਂ ਵੀ ਹੇਅਰ ਕਟਿੰਗ ਨਹੀਂ ਸੀਗੀ, ਬਾਕੀ ਜਿਹੜੀ ਮਾਰਕਿੰਗ ਆ ਪ੍ਰੋਪਰ ਜੱਜ ਸਾਹਿਬਾਨ ਵੀ ਜਿਹੜਾ ਫੈਸਲਾ ਕਰਦੇ ਨੇ ਬਿਲਕੁਲ ਪ੍ਰੋਪਰ ਸਹੀ ਕਰਦੇ ਨੇ।
ਪਹਿਲੇ ਦੂਜੇ ਵਾਲਾ ਸੀਗਾ ਜੀ, ਬਹੁਤ ਠੰਡੇ ਸੀ। ਇਹਨੂੰ ਮੈਂ ਫੜਿਆ ਨਹੀਂ ਉੱਥੇ ਰਿੰਗ 'ਚ ਵੀ ਨਹੀਂ ਫੜਿਆ, ਇੱਦਾਂ ਹੀ ਰਿਹਾ ਉੱਥੇ ਵੀ।
ਆ ਠੀਕ ਹੈ ਜੀ।
ਡਾਕਟਰ ਵੀ ਉੱਥੇ ਜਿਹੜੇ ਚਾਹਣ ਵਾਲੇ ਦਰਸ਼ਕ ਸੀ ਉਹ ਵੀ ਮੰਨ ਗਏ, ਕਹਿੰਦੇ ਵੀ ਇੰਨੀ ਕੁਆਲਿਟੀ ਵਾਲੇ ਠੰਡਾਪਣ ਸ਼ਰੀਫਪੁਣਾ ਮੰਨ ਲਓ ਹੈ ਨਹੀਂ ਸੀ ਕਈਆਂ 'ਚ, ਮੰਨ ਲਓ ਬਹੁਤ ਸਾਊਪਣਾ ਸੀਗਾ ਉੱਥੇ।
ਹੂੰ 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 ਸਹੀ ਹੈ ਜੀ, ਠੀਕ ਹੈ ਜੀ,
ਖੜਾ ਰਿਹਾ ਬਿਲਕੁਲ ਵੀ ਇਹਨੇ ਇਲਤ ਨਹੀਂ ਕੀਤੀ, ਯਾਨੀ ਕਿ ਜਿੱਦਾਂ ਪਹਿਲੇ ਰਿੰਗਾਂ 'ਚ ਜਾਂਦਾ ਹੁੰਦਾ ਨਾ, ਫਾਸਟ ਫੇਰੀ ਰਿੰਗ 'ਤੇ ਲੈ ਕੇ ਸੀਗੇ।
ਠੀਕ ਹੈ, ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਢਿੱਲੋਂ ਵੀਰ ਇਹਦਾ ਇਹਦੀ ਕੋਈ ਡਿਮਾਂਡ ਡਮੂੰਡ ਕੀ ਕਰ ਰਹੇ ਆ?
ਇਹਦੀ ਡਿਮਾਂਡ ਵੀਰ ਆਪਾਂ ਨੂੰ ਵੀ ਪਤਾ ਵਾ,
ਜੇ ਕਿਸੇ ਵੀਰ ਭਰਾ ਨੇ ਲੈਣਾ ਖਰੀਦਣਾ ਵੀ ਆਪੇ ਖਰੀਦ ਲੂਗਾ, ਕਿਉਂਕਿ ਸ਼ੌਂਕ ਬਹੁਤ ਹਰ ਵੀਰ ਨੂੰ ਦਾ।
ਅਕਸਰ ਕਈ ਵੀਰ ਆਪਾਂ ਨੂੰ ਫੋਨ ਲਾਉਂਦੇ ਯਾਰ ਪ੍ਰਾਈਜ਼ ਨਹੀਂ ਦੱਸਦੇ ਜਾਂ ਕਿਵੇਂ ਵੀ ਆ।
ਹਾਂਜੀ
ਹੁਣ ਤੁਹਾਨੂੰ ਵੀ ਪਤਾ ਵੀਰ ਇਹਦੀ ਪੰਜ ਮਹੀਨੇ ਦੇ ਨੇੜੇ ਆ, ਤੇ ਪੰਜਾਂ ਮਹੀਨਿਆਂ ਦੇ ਵਿੱਚ ਪਹਿਲੇ ਦੋ ਮਹੀਨੇ ਫਸਟ ਲੋਕੇਸ਼ਨ 'ਚ ਪਹਿਲੇ ਬਿਆਨ ਦੀ ਝੋਟੀ ਸੀ ਆਪਣੇ ਕੋਲੇ, ਤਾਂ ਪਹਿਲੇ ਬਿਆਨ ਦੇ ਵਿੱਚ ਤੈਨੂੰ ਵੀ ਪਤਾ ਦਸ ਤੋਂ ਬਾਰਾਂ ਲੀਟਰ ਦੁੱਧ ਚਵਾਉਣਾ ਬੜਾ ਔਖਾ, ਬਾਰਾਂ ਲੀਟਰ ਦੇ ਚੱਲੀ ਆ, ਬਾਰਾਂ ਕਿਲੋ ਦੁੱਧ ਮੈਂ ਆਪ ਤੋਲਿਆ ਉਹਦਾ।
ਹਾਂਜੀ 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 ਠੀਕ ਹੈ ਜੀ,
ਤਾਂ ਪਹਿਲੇ ਮੰਥ ਦੋ ਮੰਥ ਤੇ ਮੰਨ ਕੋ ਅਸੀਂ ਕਹਿ ਤੋਂ ਭਾਵ ਵੀ ਅੱਧੇ ਉਹ ਵੀ ਜ਼ਿਆਦਾ ਦੁੱਧ ਇਹਨੂੰ ਛੱਡਦੇ ਰਹੇ ਆ।
ਠੀਕ ਆ।
ਇਹ ਐਸਟੀਮੇਟ ਲਾਈਏ ਤੇ ਬਹੁਤ ਮਹਿੰਗਾ ਪੈ ਰਿਹਾ ਹੁਣ ਇਹ। ਜੇ ਕੋਈ ਇਹਦਾ ਖਰਚਾ, ਖੁਰਾਕ ਦਾ ਖਰਚਾ ਜਿੰਨਾ ਮੈਨੂੰ ਓਨਾ ਹੀ ਭਰ ਦੇਵੇ ਤਾਂ ਆਪਾਂ ਕੱਟਾ ਦੇ ਦਾਂਗੇ।
ਬਿਲਕੁਲ
ਤੁਹਾਨੂੰ ਵੀ ਪਤਾ ਅਸਰ ਗੱਡੀ ਕਰਾਉਣੀ ਆ, ਜੰਪ ਤੇ ਲੈ ਕੇ ਜਾਣਾ, ਉਹ 'ਤੇ ਵੀ ਖਰਚਾ ਆਇਆ ਵਾ।
ਬਿਲਕੁਲ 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 ਜੀ। ਫਿਰ ਵੀ ਆਪਾਂ ਕ੍ਰੋਸਿੰਗ ਕਹੀਏ ਤੇ ਅੱਜ ਹਰ ਇੱਕ ਚੰਗੇ ਸਾਹਣ ਦੀ ਪੰਦਰਾਂ ਸੌ ਤੋਂ ਦੋ ਹਜ਼ਾਰ ਦੀ ਦੋਸਤੋ ਜਿਹੜੀ ਕ੍ਰੋਸਿੰਗ ਹੈਗੀ ਆ, ਤੇ ਉਹ ਬਾਕੀ ਜਿਹੜੀ ਆ।
ਹਾਂਜੀ ਹਾਂਜੀ, ਫਿਰ ਗੱਡੀ ਵੀ ਲੈ ਕੇ ਜਾਣੀ ਹਨਾ, ਸਾਰਾ ਕੁਝ। ਮੰਨ ਲਓ ਕਹਿਣ ਤੋਂ ਭਾਵ ਵੀ ਮੈਂ ਦਰਸ਼ਕਾਂ ਨੂੰ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਵੀ ਜੇ ਕੋਈ ਪੈਸੇ ਲਾਉਣ ਵਾਲਾ ਹੋਇਆ ਤੇ ਆਪਾਂ ਆਪ ਹੀ ਦੇ ਦਾਂਗੇ, ਕੋਈ ਸਾਨੂੰ ਐਡੀ ਦਿੱਕਤ ਨਹੀਂ ਹੈ, ਕਿੱਲਤ ਨਹੀਂ ਹੈ ਵੀ ਆਪਾਂ ਵੇਚਣਾ ਨਹੀਂ, ਕੋਈ ਦਿੱਕਤ ਨਹੀਂ।
ਠੀਕ ਹੈ ਜੀ,
ਜੇ ਕੋਈ ਸ਼ੌਂਕੀ ਵੀਰ ਹੋਊਗਾ ਇਹਦਾ ਪੈਸੇ ਲਾਉਣ ਵਾਲਾ ਤਾਂ ਦੇ ਦਾਂਗੇ, ਨਹੀਂ ਤਾਂ ਚਲੋ ਕੋਈ ਗੱਲ ਨਹੀਂ।
ਠੀਕ ਆ। ਸੋ ਦੋਸਤੋ, ਵੀਰ ਦਾ ਕਹਿਣ ਦਾ ਮਤਲਬ ਜਿਹੜਾ ਤੁਹਾਨੂੰ ਬਿਲਕੁਲ ਸਾਹਮਣੇ ਆ ਗਿਆ ਵੀ ਜੇਕਰ ਵੀਰ ਉਹਨਾਂ ਨੇ ਇੱਕ ਬਰੀਡ ਪਰਪਸ ਦੇ ਉੱਪਰ ਇਹਨੂੰ ਪਾਲ ਰਹੇ ਸੀਗੇ, ਪਰ ਜੇ ਕਿਸੇ ਮੇਰੇ ਵੀਰ ਨੂੰ ਪਸੰਦ ਆਉਂਦਾ ਹੈ ਵੀ ਸ਼ੌਕੀਨ ਆ ਸਾਂਭਣ ਦੇ ਰੱਖਣ ਦੇ, ਤੁਸੀਂ ਕਹਿ ਸਕਦੇ ਵੀ ਯਾਰ ਸਾਡਾ ਬਹੁਤ ਸ਼ੌਂਕ ਆ, ਤੇ ਤੁਸੀਂ ਜਿਹੜਾ ਕਾਲ ਜਿਹੜਾ ਕੰਟੈਕਟ ਕਰ ਲਿਓ, ਕਿਉਂਕਿ ਰੇਟ ਜਿਹੜਾ ਦੋਸਤੋ ਵੀਰ ਹੁਣੀ ਇਸ ਮਾਲੀ ਦਾ, ਇਸ ਮੇਲ ਕਾਫ ਦਾ ਕਹਿ ਰਹੇ ਨੇ ਵੀ ਆਪਾਂ ਫੋਨ 'ਤੇ ਕਰਾਂਗੇ।
ਵੀਰੇ ਖੜਨੀ ਖੁੜਨੀ ਦੀ ਦਿੱਖ ਜ਼ਰੂਰ ਦਿਖਾ ਦਿਓ। ਬਾਕੀ ਧੌਣ ਗਰਦਨ ਆ ਜਿਹੜੀ ਡਾਕਟਰਾਂ ਨੇ ਇਹਦੀ ਮੰਨ ਲਓ ਗਰਦਨ ਜਦੋਂ ਵੇਖੀ ਕਹਿੰਦੇ ਬਹੁਤ ਚੰਗਾ ਬੁੱਲ ਬਣਨ ਵਾਲਾ ਵਾ। ਗਰਦਨ ਦਾ ਦੇਖੋ ਅੱਗੋਂ ਖੜਨੀ ਕਿਹੜੀ ਆ, ਸਟਾਈਲ ਆ, ਪੂਰਾ ਨਜ਼ਰ ਆਉਂਦਾ ਪਿਆ ਸਾਹਨ ਦਾ।
ਹਾਂਜੀ, ਨਹੀਂ ਨਹੀਂ ਬਿਲਕੁਲ ਜੀ, ਬਹੁਤ ਵੱਡਾ ਮਾਲੀ ਬਣੇਗਾ।
ਕਿਸੇ ਟਾਈਮ ਨੂੰ ਬਹੁਤ ਉੱਚੇ ਮੱਲਾਂ ਮਾਰੂ ਮੱਲਾਂ ਮਾਰੂਗਾ ਸਾਹਨ।
ਬਿਲਕੁਲ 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 ਬਿਲਕੁਲ।
ਬਾਕੀ ਆਹ ਚੀਜ਼ ਜ਼ਰੂਰ ਦਿਖਾਓ, ਮੂਤਰੀ ਦੀ ਇੰਨੀ ਢਿੱਲ ਮੰਨ ਲਓ ਕੱਟਿਆਂ 'ਚ ਤਾਂ ਆਉਂਦੀ ਨਹੀਂ ਜਿੰਨੀ ਇਹਦੇ ਥੱਲੇ ਢਿੱਲ ਲੱਗੀ ਹੋਈ ਆ, ਦੇਖ ਸਕਦੇ।
ਹੂੰ ਹੂੰ ਸਹੀ ਹੈ ਜੀ।
ਹਜੇ ਬੱਚਾ ਵਾ ਤੇ ਢਿੱਲਾਂ ਦੇਖੋ ਇਹਦੀਆਂ।
ਹੂੰ ਠੀਕ ਆ, ਠੀਕ ਆ ਵੀਰ।
ਹਾਂਜੀ, ਬਾਕੀ ਇਹਦਾ ਸਰਟੀਫਿਕੇਟ ਸੀਗਾ ਉਹ ਵੀ ਜ਼ਰੂਰ ਦਰਸ਼ਕਾਂ ਨੂੰ ਦਿਖਾ ਦਿੰਦੇ ਆਪਾਂ।
ਹਾਂਜੀ ਹਾਂਜੀ, ਉਹ ਕਰਦੀ ਆਪਣੇ ਰੂਹ ਵੀਰਾਂ ਨੂੰ। ਇਹ ਦੋਸਤੋ ਕੱਲ੍ਹ ਦਾ ਜਿਹੜੀ ਮੈਨੂੰ ਲੱਗਦਾ ਵੀ ਕੱਲ੍ਹ ਪੰਜ ਛੇ ਮਾਰਚ ਦਾ ਮਾਰਚ ਦਾ ਜਿਹੜਾ ਮੇਲਾ ਪਿੰਡ ਫੂਲੇਵਾਲਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਦੋਸਤੋ ਹੋਇਆ ਸੀ ਔਰਗਨਾਈਜ਼, ਅਤੇ ਵੀਰ ਉਹਨਾਂ ਨੇ ਪਾਰਟੀਸਪੇਟ ਕੀਤਾ ਸੀਗਾ, ਅਤੇ ਜਿਹੜੀ ਫੋਰਥ ਜਿਹੜੀ ਪੋਜੀਸ਼ਨ ਆ ਇਸ ਸਟਾਰ ਟੂ ਦੇ ਬੱਚੇ ਨੇ ਜਿਹੜੀ ਹਾਸਲ ਕੀਤੀ ਹੈ। ਵੀਰ ਉਹਨਾਂ ਦੇ ਕੋਲ ਬਕਾਇਦਾ ਜਿਹੜਾ ਸਰਟੀਫਿਕੇਟ ਆ, ਕਿਸੇ ਵੀਰ ਨੇ ਵੀਰ ਨੇ ਜਦੋਂ ਸ਼ੌਕੀਨ ਆ ਵੀਰ ਇਸ ਮਾਲੀ ਨੂੰ ਲੈਣ ਆਇਆ ਤੇ ਸਰਟੀਫਿਕੇਟ ਜਿਹੜਾ ਬਕਾਇਦਾ ਤੌਰ 'ਤੇ ਦੋਸਤੋ ਨਾਲ ਦਿੱਤਾ ਜਾਵੇਗਾ।
ਆਹ ਦਿਖਾ ਦਾਂਗੇ ਸਰਟੀਫਿਕੇਟ, ਬਾਕੀ ਇਹ ਤੇ ਮੇਰਾ ਨਾਮ ਆ, ਆਪਾਂ ਕਾਪੀ ਕਰਾ ਕੇ ਦੇ ਦਾਂਗੇ।
ਹਾਂਜੀ, ਕਾਪੀ ਕਰਾ ਕੇ ਜ਼ਰੂਰ ਦੇ ਦਿਓ। ਹਾਂਜੀ, ਫੋਟੋ ਕਾਪੀ ਦੇ ਦਿਓ ਜੀ।
ਹਾਂਜੀ, ਜ਼ਰੂਰ ਦੇ ਦਾਂਗੇ। ਹਾਂਜੀ
ਅਤੇ ਹੋਰ ਢਿੱਲੋਂ ਸਾਹਿਬ ਵੀਰ, ਇਹ ਤਿੰਨ ਨਗ ਸੀ ਆਪਣੇ ਕੋਲ ਸੇਲ, ਅਤੇ ਸੰਪਰਕ ਨੰਬਰ ਜ਼ਰੂਰ ਬੋਲ ਦਈਏ ਜੀ।
ਹਾਂਜੀ ਵੀਰ ਜੀ, ਅੱਜ ਆਪਣੇ ਕੋਲ ਹਾਂਜੀ ਮੇਰਾ ਮੋਬਾਈਲ ਨੰਬਰ ਹੈਗਾ ਭਾਜੀ ਚੁਰਾਸੀ ਦੋ ਸੌ ਛਿਹੱਤਰ ਇਕਤਾਲੀ ਜ਼ੀਰੋ ਤੀਹ, eight four two seven six four one zero three zero.
ਠੀਕ ਹੈ ਜੀ,
ਇਹ 'ਤੇ ਆਪਾਂ ਨੂੰ ਜਦੋਂ ਵੀ ਕੋਈ ਕਾਲ ਕਾਲ ਕਰ ਸਕਦਾ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ।
ਕੋਈ ਵੈਸੇ ਕੋਈ ਪ੍ਰੋਬਲਮ ਹੋਵੇ ਐਨੀਮਲ ਥਰੂ ਆਪਾਂ ਉਹਦੀ ਵੀ ਜਾਣਕਾਰੀ ਜਿੰਨੀ ਹੋਵੇ ਜ਼ਰੂਰ ਦੱਸ ਦਿਓ।
ਹਾਂਜੀ, ਅਤੇ ਬਾਕੀ ਇੱਕ ਹੋਰ ਇੱਕ ਬੇਨਤੀ ਆ ਵੀ ਚਲੋ ਜਦੋਂ ਆਪਾਂ ਨੂੰ ਕੋਈ ਵੀ ਅੱਗੋਂ ਆਪਣਾ ਸੇਲ ਪਰਚੇਜ ਦਾ ਕੰਮ ਆ, ਵੀ ਜਦੋਂ ਕੋਈ ਵੀ ਪਸ਼ੂ ਆਪਾਂ ਨੂੰ ਅੱਗੋਂ ਮਤਲਬ ਵੀ ਰਿਆਇਤ ਮਿਲ ਜਾਂਦਾ ਅਤੇ ਆਪਦਾ ਨਫਾ ਕੱਢ ਕੇ ਵੀ ਅੱਗੇ ਵੀਰਾਂ ਭੈਣ ਭਰਾਵਾਂ ਤੋਂ ਸ਼ੌਂਕ ਨਹੀਂ ਆਪਾਂ ਮਰਨ ਮਰਨ ਦੇਣਾ ਕਿਸੇ ਦਾ, ਵੀ ਰਿਆਇਤ ਵੀ ਆਪਾਂ ਪਹੁੰਚਾ ਦੇਣਾ ਕਰਨਾ ਜੀ।
ਹਾਂਜੀ ਭਾਜੀ। ਹਾਂਜੀ ਹਾਂਜੀ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਆ।
ਹਾਂਜੀ
ਆਹ ਡੰਗਰ ਐ ਜਦੋਂ ਆਪਣੇ ਸੇਲ ਹੋ ਗਏ ਨਾ, ਹੁਣ ਵੀਰਾਂ ਦੀ ਡਿਮਾਂਡ ਬਹੁਤ ਆਈ, ਮੈਨੂੰ ਕਾਲ ਬਹੁਤ ਆਈ ਕਿ ਅਸੀਂ ਵੀਹ ਕੁ ਹਜ਼ਾਰ ਰੁਪਈਆ ਲਾਉਣਾ, ਤਾਂ ਵੀਹ ਹਜ਼ਾਰ ਰੁਪਈਏ 'ਚ ਜਿੱਦਾਂ ਛੋਟੇ ਬੱਚੇ ਲਿਆਉਣ ਦੀ ਕੋਸ਼ਿਸ਼ ਕਰੂੰਗਾ ਮੈਂ।
ਜੀ ਜੀ। ਹੂੰ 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 ਹੂੰ
ਜਿੱਦਾਂ ਆਪਾਂ ਨੂੰ ਵੀ ਪਤਾ ਵੀਹ ਹਜ਼ਾਰ 'ਤੇ ਝੋਟੀ ਤਾਂ ਦੇਣੀ ਨਹੀਂ ਕਿਸੇ ਨੇ, ਕੱਟੀ ਮਿਲ ਜੂਗੀ ਤਾਂ ਅੱਠਾਂ ਮਹੀਨਿਆਂ ਦੀ, ਨੌਆਂ ਦੀ, ਸਾਲ ਕੁ ਦੇ ਨੇੜੇ।
ਬਿਲਕੁਲ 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 ਬਿਲਕੁਲ।
ਜੇ ਆਪਾਂ ਇੱਕ ਨਾ ਹੋਰ ਵੀਰ ਪ੍ਰੋਬਲਮ ਪਤਾ ਕੀ ਆ, ਹਰ ਇੱਕ ਦੀ ਆਪੋ ਆਪਣੀ ਸੋਚ ਹੁੰਦੀ, ਜਿਹੜੀ ਮੇਰੀ ਬਣ ਚੁੱਕੀ ਆ ਨਾ, ਹੁਣ ਦਸ ਪੰਦਰਾਂ ਹਜ਼ਾਰ ਦੀ ਨਾ ਕੱਲੀ ਸਾਹ ਚੱਲਦੀ ਕੱਟੀ ਮਿਲਦੀ ਆ।
ਜੀ ਜੀ।
ਸਾਹ ਚੱਲਦੀ ਤੁਸੀਂ ਸਮਝਦੇ ਹੋਵੋਗੇ ਵੀ ਮੰਨ ਲਓ ਵੀ ਸਰੀਰ ਪੱਖੋਂ ਜਮਾ ਖਤਮ ਹੁੰਦੀ, ਦੁੱਧ ਨਹੀਂ ਛੱਡਿਆ ਹੁੰਦਾ, ਪੱਠੇ ਵੀ ਉਸ ਹਿਸਾਬ ਨਾਲ ਪਾਏ ਹੁੰਦੇ।
ਹੂੰ ਹੂੰ ਹੂੰ। ਉਹਦਾ ਵੀ ਦਸ ਹਜ਼ਾਰ ਮੰਗੀ ਬੈਠੇ ਹੁੰਦੇ ਤੇ ਲੈ ਕੇ ਛੱਡਦੇ ਆ।
ਹਾਂਜੀ, ਉਹਦਾ ਵੀ ਦਸ ਹਜ਼ਾਰ ਪੰਦਰਾਂ ਹਜ਼ਾਰ ਮੰਗੀ ਬੈਠੇ, ਵੀਹ ਹਜ਼ਾਰ ਮੰਗੀ ਬੈਠੇ। ਮੰਨ ਲਓ ਕਈ, ਮੰਨ ਲਓ ਜਿਹੜੇ ਕਿਸਾਨ ਵੀਰ ਆ ਮੁੱਲ ਜ਼ਿਆਦਾ ਕਰ ਲੈਂਦੇ ਆ, ਤਾਂ ਫਿਰ ਮੈਂ ਨਾ ਮੇਰੀ ਸੋਚ ਆ ਵੀ ਜੇ ਚੰਗੀ ਲਿਆਵਾਂਗੇ ਯਾਰ, ਕੱਲ੍ਹ ਨੂੰ ਘਰੇ ਵੀ ਖੜੀ ਸੋਹਣੀ ਲੱਗੂਗੀ, ਇਹਨੂੰ ਮਾੜੀ ਨੂੰ ਲੈ ਕੇ ਰੱਬ ਨਾ ਕਰੇ ਕੋਈ ਪ੍ਰੋਬਲਮ ਹੀ ਆ ਜਾਏ ਤੇ ਸਾਰੀ ਰਕਮ ਹੀ ਰੁੜ ਜਾਣੀ ਆ।
ਹਾਂਜੀ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਆ ਵੀ ਦਿੱਕਤ। ਬਾਕੀ ਕੋਸ਼ਿਸ਼ ਕਰੂੰਗਾ ਮੈਂ ਜ਼ਰੂਰ ਨੈਕਸਟ ਟਾਈਮ ਵੀ ਕੋਈ ਵੀਹ ਕੁ ਹਜ਼ਾਰ ਦੇ, ਵੀਹ ਬਾਈ ਦੀ, ਪੱਚੀ ਦੀ ਰੇਂਜ ਦੀ ਕੱਟੀ ਲੱਭਣ ਦੀ ਕੋਸ਼ਿਸ਼ ਕਰੂੰਗਾ ਜੀ।
ਠੀਕ ਆ ਜੀ। ਜ਼ਰੂਰ ਜ਼ਰੂਰ ਜ਼ਰੂਰ।
ਹਾਂਜੀ, ਛੋਟੇ ਰੇਂਜ ਦੀਆਂ ਮੰਨ ਲਓ ਮੰਗਦੇ ਆ।
ਹਾਂਜੀ, ਕਿਉਂਕਿ ਕੋਈ ਵੀਰ ਜੀ ਕਿਸੇ ਦਾ ਸ਼ੌਂਕ ਮਤਲਬ ਕੀ ਹੁੰਦਾ ਪਾਲਣ ਦਾ, ਤੇ ਪਰ ਪੈਸੇ ਖੁਣੋਂ ਬੰਦਾ ਰਹਿ ਜਾਂਦਾ ਵੀ ਉਹਦੇ ਲਈ ਵੀ ਪਸ਼ੂ ਕਿਤੇ ਨਾ ਕਿਤੇ ਨਾ ਇੱਕ ਦੋ ਛੋਟੇ ਭਾਅ ਦੇ ਵੀ ਜ਼ਰੂਰ ਲੈ ਕੇ ਆਇਆ ਕਰੋ।
ਹਾਂਜੀ ਹਾਂਜੀ। ਮੈਂ ਕਿਹਾ ਜੀ ਗਾਂਹ ਆਪਾਂ ਨੈਕਸਟ ਟਾਈਮ ਜ਼ਰੂਰ, ਦਰਸ਼ਕਾਂ ਨੇ ਮੈਨੂੰ ਇੱਕ ਦੋ ਫੋਨ ਵੀ ਕੀਤੇ ਵੀ ਛੋਟੇ ਰੇਂਜ ਦੀਆਂ ਲੈਣੀਆਂ, ਆਪਾਂ ਲੈ ਦਾਂਗੇ।
ਹਾਂਜੀ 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 ਹਾਂਜੀ।
ਬਾਕੀ ਬੈਨਰ ਉੱਪਰ ਜੋ ਵੀ ਆ, ਜੇ ਆਪਾਂ ਨੂੰ ਕੋਈ ਪੁਰਾਣੇ ਸਾਨਾਂ ਦੇ ਬੱਚੇ ਚਾਹੀਦੇ ਆਪਣਾ, ਉਹ ਵੀ ਆਪਾਂ ਨੂੰ ਮੈਂ ਲੈ ਦੂੰਗਾ, ਪਰ ਕਾਰਨ ਇੱਥੇ ਜਾ ਕੇ ਇਹ ਪੈ ਜਾਣਾ ਕਿ ਪੈਸੇ ਲਾਉਣ ਵਾਲਾ ਬੰਦਾ ਚਾਹੀਦਾ।
ਜੀ ਜੀ।
ਆਪਣੀਆਂ ਮੱਝਾਂ ਵੀ ਹੁਣ ਚੰਗੇ ਸਾਨਾਂ ਤੋਂ ਗਾਂਹ ਮੰਨ ਲਓ ਕ੍ਰੋਸ ਆ, ਤੇ ਜੇ ਕੋਈ ਪੈਸੇ ਭਰਨ ਵਾਲਾ ਹੋਇਆ ਤੇ ਜ਼ਰੂਰ ਆਪਾਂ ਦਿਆਂਗੇ, ਇਹਦੇ ਵਿੱਚ ਕਿਹੜੀ ਗੱਲ ਹੈਗੀ ਆ।
ਹਾਂਜੀ ਹਾਂਜੀ।
ਗਾਂਹ ਹੁਣ ਸਾਰੀਆਂ ਮੰਨ ਲਓ ਆਪਾਂ ਚੈੱਕ ਕਰਾਈਆਂ ਗੱਭਣਾਂ ਆ।
ਬਿਲਕੁਲ।
ਹਾਂਜੀ, ਮਿਲ ਸਾਰਾ ਕੁਝ ਜਾਂਦਾ ਪਰ ਭਾਜੀ ਕੀਮਤ ਲੱਗਦੀ ਆ।
ਭਰਨੀ ਪੈਂਦੀ ਆ।
ਹਾਂਜੀ, ਭਰਨੀ ਪੈਂਦੀ ਹੈ ਜੀ।
ਆ ਸੋ ਦੋਸਤੋ, ਇਹ ਵੀਰ ਹੁਣੀ ਵੀ ਅੱਗੋਂ ਜ਼ਿਮੀਂਦਾਰਾਂ ਦੇ ਘਰੋਂ ਚਾਹੇ ਕਿਤੋਂ ਵੀ ਆਪਣੇ ਭੈਣ ਭਰਾ ਕਿਸੇ ਵੀ ਕਹਿ ਲਈਏ ਵੀ ਕੋਈ ਵੀ ਵੀਰ ਆ ਜਿਹਦੇ ਕੋਲ ਵੀ ਦੋਸਤੋ ਬੱਚੇ ਹੁੰਦੇ ਆ, ਚਾਹੇ ਕੋਈ ਸੇਲ ਕਰਦਾ ਤੇ ਵੀਰ ਉਹਨਾਂ ਦੇ ਕੋਲ ਲੈ ਕੇ ਆਉਂਦਾ। ਰੇਟ ਦੋਸਤੋ ਜਿਹੜੇ ਵੀ ਵੀਰ ਮੂੰਹ ਮੰਗਿਆ ਮੰਗਦੇ ਨੇ, ਉੱਥੇ ਦੋਸਤੋ ਥੋੜ੍ਹੀ ਬਹੁਤੀ ਲੈਸ ਕਰਕੇ ਜਿੰਨਾ ਕੁ ਅੱਗੋਂ ਵੱਡੇ ਰੇਟ ਦੀ ਚੀਜ਼ ਲਿਆਂਦੀ ਜਾਂਦੀ ਆ, ਤੇ ਨਫਾ ਜਿਹੜਾ ਦੋਸਤੋ ਕੱਢ ਵੀਰ ਨੇ ਵੀ ਕੱਢਣਾ ਹੁੰਦਾ ਕਿਉਂਕਿ ਵਪਾਰ ਦੀ ਲਾਈਨ ਆ, ਤੇ ਥੋੜ੍ਹਾ ਜਿਹਾ ਆਪਾਂ ਨੂੰ ਮਹਿੰਗਾ ਜ਼ਰੂਰ ਲੱਗਦਾ, ਪਰ ਜਿਹੜੀ ਚੰਗੀ ਆ ਚੀਜ਼, ਚੰਗੀ ਕੁਆਲਿਟੀ ਆ, ਉਹ ਲਿਆਉਂਦੇ ਰਹਿੰਦੇ ਨੇ। ਤੇ ਤੁਸੀਂ ਜਿਹੜਾ ਬਿਲਕੁਲ ਆਪਣੀ ਜਿਹੜੀ ਪਰਖ ਕਰਕੇ ਆਪਦਾ ਬਿਲਕੁਲ ਤਸੱਲੀ ਕਰਕੇ ਘਰੋਂ ਲੈ ਕੇ ਜਾ ਸਕਦੇ ਹੋ, ਕਿਉਂਕਿ ਥੋੜ੍ਹੇ ਬਹੁਤੇ ਪੈਸੇ ਜੇਕਰ ਆਪਾਂ ਨੂੰ ਵੱਧ ਭਰ ਕੇ ਚੰਗੇ ਫਾਦਰ ਦਾ ਅਤੇ ਮਦਰ ਦਾ ਬੱਚਾ ਜੇ ਮਿਲ ਜਾਂਦਾ ਤਾਂ ਦੋਸਤੋ ਉਹਦੇ ਵਰਗੀ ਰੀਸ ਨਹੀਂ ਹੈਗੀ ਗੀ, ਅੱਗੇ ਉਹ ਨਫਾ ਦੇ ਕੇ ਜਾਊਗਾ ਤੁਹਾਨੂੰ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਤੇ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।